ਸ਼੍ਰੀ ਵਾਹਿਗੁਰੂ ਜੀ ਫਤਿਹ। ਅੱਜ ਅਸੀਂ IK ONKAR SEWA SOCIETY ਤੋਂ ਮੈਂ ਤੇ ਮੇਰੇ ਨਾਲ ਸਾਡੀ ਸੁਸਾਇਟੀ ਦੇ ਮੈਂਬਰ ਵੀਰ ਰਵੀ ਗਾਂਧੀ ਜੀ ਸਾਡੇ ਨਾਲ ਜੁੜੇ ਹੋਏ ਆ ਤੇ ਜਿਹੜਾ ਲੋੜ ਪੈਣ ਤੇ ਹਰ ਸਮੇਂ-ਸਮੇਂ ਤੇ ਜਿਹੜੀ ਆਪਣੀ ਨੇਕ ਕਮਾਈ ਸਾਡੀ ਸੁਸਾਇਟੀ ਨੂੰ ਸੇਵਾ ਭੇਜਦੇ ਆ। ਤੇ ਜਿੱਥੇ ਅਸੀਂ ਤੁਹਾਡੇ ਸਾਰਿਆਂ ਸਹਿਯੋਗ ਤੇ ਵਾਹਿਗੁਰੂ ਦੀ ਕਿਰਪਾ ਨਾਲ ਆਪਾਂ ਲੋੜਵੰਦ ਪਰਿਵਾਰਾਂ ਦਾ ਜਿਹੜਾ ਕੋਈ ਵੀਰ ਭੈਣ ਆਪਣਾ ਇਲਾਜ ਨਹੀਂ ਕਰਵਾ ਸਕਦਾ, ਉਹਨਾਂ ਦੀ ਆਪਾਂ ਸੇਵਾ ਕਰਦੇ ਆ। ਤੇ ਉੱਥੇ ਹੀ ਵੀਰ ਰਵੀ ਗਾਂਧੀ ਟਾਂਡੇ ਉੜਮੁੜ ਤੋਂ ਜਿਹੜਾ ਆਪਣੇ ਤੌਰ ਤੇ ਵੀ ਕਾਫੀ ਸਾਲ ਤੋਂ ਜਿਹੜੀ ਹੈਗੀ ਆ, ਜੇ ਕੋਈ ਨੌਜਵਾਨ ਨਸ਼ਾ ਕਰਦਾ ਹੈ, ਚਿੱਟੇ ਨਸ਼ਾ ਕਰਦਾ ਜਾਂ ਕੋਈ ਵੀ ਨਸ਼ਾ ਕਰਦਾ ਆ, ਜਿਹੜਾ ਕੋਈ ਪਰਿਵਾਰ ਉਹਦਾ ਇਲਾਜ ਨਹੀਂ ਕਰਵਾ ਸਕਦਾ, ਤੇ ਉਹ ਵੀਰ ਹੁਣੀ ਜਿਹੜੀ ਆਪਣੇ ਕਮਾਈ ਦੇ ਵਿੱਚੋਂ ਤੇ ਜਿਹੜਾ ਬਿਲਕੁਲ ਫ੍ਰੀ ਇਲਾਜ ਕਰਾਉਂਦੇ ਆ ਤੇ ਜਿਹੜੀ ਆ ਉਹਦੇ ਲਈ ਉਹਨੂੰ ਇਲਾਜ ਕਰਾਉਣ ਤੋਂ ਬਾਅਦ ਜਿਹੜਾ ਆਪਣੇ ਕੋਲ ਜਿਹੜਾ ਕੰਮ ਤੇ ਵੀ ਰੱਖਦੇ ਆ, ਤੇ ਤਾਂ ਜੋ ਜਿਹੜੀ ਵੀਰ ਦੀ ਨਿਗਰਾਨੀ ਵੀ ਹੋ ਸਕੇ ਤੇ ਜਿਹੜਾ ਵੀਰ ਆ ਆਪਣੇ ਸਹੀ ਕੰਮ ਤੇ ਜਾਂ ਆਪਣੀ ਜ਼ਿੰਦਗੀ ਨੂੰ ਜਿਹੜਾ ਸਹੀ ਲਾਈਨ ਤੇ ਜਿਹੜਾ ਲਿਆ ਸਕੇ। ਤੇ ਵੀਰ ਉਹਨਾਂ ਨੂੰ ਆਪਾਂ ਦੱਸਦੇ ਆ, ਬੋਲੋ ਤੁਸੀਂ।
ਜੈ ਸ਼੍ਰੀ ਰਾਮ, ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਜਿੱਦਾਂ ਕਿ ਭਾਜੀ ਨੇ ਦੱਸਿਆ ਕਿ ਭਾਜੀ ਹੁਣੀ ਵੀ ਬਹੁਤ ਸੋਹਣਾ ਕੰਮ ਕਰਦੇ ਆ ਹਨਾ, ਆਪਣੇ ਜ਼ਿਲ੍ਹੇ ਹੁਸ਼ਿਆਰਪੁਰ ਦੇ ਵਿੱਚ ਕੀ ਬਾਹਰ ਵੀ ਕਿਤੇ ਵੀ ਕੋਈ ਵੀ ਇਹੋ ਜਿਹਾ ਜਿਹੜਾ ਆਪਣਾ ਇਲਾਜ ਨਹੀਂ ਕਰਾ ਸਕਦਾ, ਭਾਜੀ ਹੁਣੀ ਉੱਥੇ ਪਹੁੰਚਦੇ ਆ। ਬੜੀ ਖੁਸ਼ੀ ਵਾਲੀ ਗੱਲ ਆ, ਬਹੁਤ ਮਿਹਨਤ ਕਰਦੇ ਆ। ਪਰਮਾਤਮਾ ਕਰੇ ਭਾਜੀ ਹੁਣਾਂ ਤੇ ਇਦਾਂ ਹੀ ਕਿਰਪਾ ਬਣੀ ਰਵੇ। ਤੇ ਇੱਕ ਸਾਡੇ ਵੱਲੋਂ ਵੀ ਭਾਜੀ ਹੁਣਾਂ ਦੇ ਸਹਿਯੋਗ ਨਾਲ ਅਸੀਂ ਵੀ ਇੱਕ ਛੋਟਾ ਜਿਹਾ ਕੰਮ ਕਰ ਰਹੇ ਆ। ਕੋਈ ਵੀ ਪੰਜਾਬ ਵਿੱਚ, ਡਿਸਟ੍ਰਿਕਟ ਹੁਸ਼ਿਆਰਪੁਰ ਦੀ ਗੱਲ ਨਹੀਂ ਕਰ ਰਿਹਾ, ਪੂਰੇ ਪੰਜਾਬ ਵਿੱਚ ਜਿਹੜਾ ਵੀ ਕੋਈ ਵੀਡੀਓ ਦੇਖਦਾ, ਮੇਰਾ ਕੋਈ ਵੀ ਭਰਾ ਨਸ਼ੇ ਦੀ ਬਿਮਾਰੀ 'ਚ ਫਸ ਚੁੱਕਿਆ ਹੈ ਤੇ ਨਸ਼ਾ ਛੱਡ ਹੋ ਸਕਦਾ, ਕੋਈ ਇਹ ਵੱਡੀ ਗੱਲ ਨਹੀਂ ਹੈਗੀ। ਇੱਕ ਵਾਰੀ ਉਹ ਸਾਡੇ ਨਾਲ ਭਾਜੀ ਹੋਣਾਂ ਨਾਲ ਸੰਪਰਕ ਕਰੇ ਤੇ ਅਸੀਂ ਉਹਦਾ ਇਲਾਜ ਬਿਲਕੁਲ ਫ੍ਰੀ ਕਰਾਵਾਂਗੇ। ਇੱਕ ਮੈਂ ਤੁਹਾਡੇ ਹੋਰ ਧਿਆਨ 'ਚ ਗੱਲ ਲਿਆ ਦਵਾਂ, ਸਾਡੇ ਵੱਲੋਂ ਨਸ਼ਾ ਵੀ ਛੁਡਾਇਆ ਜਾਂਦਾ, ਪਲੱਸ ਜੇ ਉਹ ਬੰਦਾ ਇਮਾਨਦਾਰੀ ਨਾਲ ਨਸ਼ਾ ਛੱਡ ਕੇ ਉਹਨੂੰ ਸਾਡੇ ਵੱਲੋਂ 10,000 ਰੁਪਏ ਵਾਲੀ ਨੌਕਰੀ ਵੀ ਦਵਾਈ ਜਾਏਗੀ। ਤੇ ਮੈਂ ਇਹੀ ਅਪੀਲ ਕਰਦਾ ਭਾਜੀ ਉਹਨਾਂ ਦੇ ਮਾਧਿਅਮ ਨਾਲ ਕਿ ਜੇ ਕੋਈ ਵੀ ਇਹੋ ਜਿਹਾ ਸ਼ਖਸ ਕੋਈ ਹੈ ਇਸ ਬਿਮਾਰੀ 'ਚ ਫਸਿਆ, ਉਹ ਜ਼ਰੂਰ ਸਾਨੂੰ ਦੱਸੋ, ਕਿਉਂਕਿ ਜ਼ਿੰਦਗੀ ਬੜੀ ਅਮੋਲ ਹੈ, ਇਹ ਇੱਦਾਂ ਨਾ ਗਵਾਓ। ਤੇ ਅਸੀਂ ਹਮੇਸ਼ਾ ਤੁਹਾਡੇ ਨਾਲ ਆ। ਨਸ਼ਾ ਕਰਨ ਵਾਲਾ ਕੋਈ ਗੁਨਾਹਗਾਰ ਨਹੀਂ ਹੈ, ਉਹਦਾ ਕੋਈ ਕਸੂਰ ਨਹੀਂ ਹੈ, ਉਹ ਫਸ ਚੁੱਕਿਆ, ਪਰ ਅਸੀਂ ਉਹਦਾ ਸਾਥ ਦੇਣ ਨੂੰ ਹਮੇਸ਼ਾ ਤਿਆਰ ਹਾਂ।
ਤੇ ਸਾਡੀ ਬੇਨਤੀ ਫਿਰ ਇਹੀ ਹੈ ਕਿ ਜਿੰਨਾ ਵੀ ਹੋ ਸਕਦਾ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਤਾਂ ਜੋ ਕਿਸੇ ਮਾਂ ਦਾ ਪੁੱਤ ਜਿਹੜਾ ਇਸ ਨਸ਼ੇ ਦਲਦਲ ਦੇ ਵਿੱਚੋਂ ਉਹਨੂੰ ਬਾਹਰ ਕੱਢਿਆ ਜਾ ਸਕੇ ਤੇ ਕਿਸੇ ਦੀ ਜ਼ਿੰਦਗੀ ਜਿਹੜੀ ਬਚਾਈ ਜਾ ਸਕੇ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕੀਤਾ ਜਾਵੇ ਇਸ ਨੂੰ, ਕਿਉਂਕਿ ਜਿੰਨੀ ਵੀਡੀਓ ਸ਼ੇਅਰ ਹੋਊਗੀ ਉਨੀ ਕਿਸੇ ਲੋੜਵੰਦ ਪਰਿਵਾਰ ਤੱਕ ਪਹੁੰਚੂਗੀ ਤੇ ਪਰਿਵਾਰ ਦੀ ਜਿਹੜੀ ਉਹ ਵੱਧ ਤੋਂ ਵੱਧ ਮਦਦ ਹੋ ਸਕਦੀ ਹੈ। ਵਾਹਿਗੁਰੂ ਜੀ ਖਾਲਸਾ, ਸ੍ਰੀ ਵਾਹਿਗੁਰੂ ਜੀ ਫਤਿਹ।
ਕੀ ਫਤਿਹ।